ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਆਮ ਆਦਮੀ ਪਾਰਟੀ ਨੂੰ ਲੱਗਾ ਵੱਡਾ ਝਟਕਾ। ਜੇਕਰ ਗੱਲ ਕਰੀਏ, ਆਮ ਆਦਮੀ ਪਾਰਟੀ ਜਿੱਥੇ ਦਿਨ ਬ ਦਿਨ 2027 ਦੀਆਂ ਆਗਾਮੀ ਤਿਆਰੀ ਕਰ ਰਹੀ ਹੈ, ਲੇਕਿਨ ਜੇਕਰ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੂੰ ਹਰੇਕ ਦਿਨ ਚੜ੍ਹੇ ਹੀ ਝਟਕਾ ਸਹਿਣਾ ਪੈ ਰਿਹਾ ਹੈ। ਜੇਕਰ ਗੱਲ ਕਰੀਏ, ਜਿੱਥੇ ਆਮ ਆਦਮੀ ਪਾਰਟੀ ਦੇ ਆਪਣੇ ਹੀ ਆਗੂ ਮੰਤਰੀ ਜਿਹੜੇ ਨੇ ਅਲਵਿਦਾ ਕਹਿੰਦੇ ਨਜ਼ਰ ਆ ਰਹੇ ਨੇ, ਤਾਂ ਉੱਥੇ ਦੂਸਰੇ ਪਾਸੇ ਗਰਾਊਂਡ ਲੈਵਲ ਦੀ ਵੀ ਕੋਈ ਰਿਪੋਰਟ ਚੰਗੀ ਨਹੀਂ ਆਮ ਆਦਮੀ ਪਾਰਟੀ ਵਾਸਤੇ ਆ ਰਹੀ। ਜੇਕਰ ਗੱਲ ਕਰੀਏ, ਆਮ ਆਦਮੀ ਪਾਰਟੀ ਜਿੱਥੇ 2027 ਦੇ ਵਿੱਚ ਵੱਡੇ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ ਦੇ ਉੱਤੇ ਖਰੇ ਨਹੀਂ ਉਤਰਿਆ ਗਿਆ, ਤਾਂ ਹੌਲੀ-ਹੌਲੀ ਜਿਹੜੇ ਲੋਕ ਨੇ ਜਾਗਰੂਕ ਹੋ ਰਹੇ ਨੇ ਤੇ ਦੂਸਰੇ ਪਾਸੇ ਆਪਣੀ ਹੀ ਪਾਰਟੀ ਨੂੰ ਅਲਵਿਦਾ ਕਹਿ ਰਹੇ ਨੇ। ਆਮ ਆਦਮੀ ਪਾਰਟੀ ਜਿੱਥੇ ਬੜਾ ਹੀ ਵੱਡੇ ਸੁਪਨੇ ਦਿਖਾਏ ਆਮ ਆਦਮੀ ਪਾਰਟੀ ਨੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਲੇਕਿਨ ਉਹਨਾਂ ਸੁਪਨਿਆਂ ਨੂੰ ਸੁਪਨਾ ਹੀ ਰਹਿਣ ਦਿੱਤਾ, ਲੇਕਿਨ ਪੂਰਾ ਕਰਨ ਦਾ ਜਿਹੜਾ ਹੈ ਤਰੀਕਾ ਨਹੀਂ ਅਪਣਾਇਆ ਗਿਆ। ਤੁਹਾਨੂੰ ਦੱਸੀਏ ਕਿ ਆਮ ਆਦਮੀ ਪਾਰਟੀ ਨੂੰ ਇਸ ਟਾਈਮ ਬੜਾ ਹੀ ਵੱਡਾ ਝਟਕਾ ਲੱਗਾ ਹੈ, ਜਿੱਥੇ ਸ਼ਹਿਰ ਵਿੱਚ ਆਮ ਆਦਮੀ ਪਾਰਟੀ ਦੀ ਸਥਿਤੀ ਲਗਾਤਾਰ ਕਮਜ਼ੋਰ ਹੁੰਦੀ ਜਾ ਰਹੀ ਹੈ। ਆਮ ਆਦਮੀ ਪਾਰਟੀ ਸੰਗਰੂਰ ਨਗਰ ਕੌਂਸਲ ਚੋਣਾਂ ਵਿੱਚ ਬਹੁਮਤ ਹਾਸਲ ਕਰਨ ਵਿੱਚ ਅਸਫਲ ਰਹੀ ਅਤੇ ਵਿਆਪਕ ਲਾਬਿੰਗ ਰਾਹੀਂ ਨਗਰ ਕੌਂਸਲ ਦਾ ਕੰਟਰੋਲ ਸਫਲਤਾਪੂਰਵਕ ਹਾਸਲ ਕਰਨ ਤੋਂ ਸਿਰਫ 5 ਮਹੀਨੇ ਬਾਅਦ ਅੱਠ ਆਪ ਕੌਂਸਲਰਾਂ ਨੇ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਹੈ। ਤੁਹਾਨੂੰ ਦੱਸੀਏ, ਪੰਜਾਬ ਵਿੱਚ ਆਪ ਦੀ ਸਰਕਾਰ ਹਲਕਾ ਵਿਧਾਇਕ, ਪਾਰਟੀ ਦੇ ਸੂਬਾ ਇੰਚਾਰਜ ਅਤੇ ਨਗਰ ਕੌਂਸਲ ਪ੍ਰਧਾਨ ਵਜੋਂ ਆਪਣੀ ਸਥਿਤੀ ਦੇ ਬਾਵਜੂਦ ਸੰਗਰੂਰ ਵਿੱਚ ਆਮ ਆਦਮੀ ਪਾਰਟੀ ਲਈ ਇਹ ਸਥਿਤੀ ਬਣੀ ਹੋਈ ਹੈ। ਨਗਰ ਕੌਂਸਲ ਦੇ ਉਪ ਪ੍ਰਧਾਨ ਅਤੇ ਉਪ ਪ੍ਰਧਾਨ ਸਮੇਤ ਅੱਠ ਆਪ ਕੌਂਸਲਰਾਂ ਨੇ ਜਨਤਕ ਤੌਰ ਤੇ ਅਸਤੀਫੇ ਦਾ ਐਲਾਨ ਕਰਨ ਤੇ 24 ਘੰਟੇ ਬਾਅਦ ਹੀ ਪਾਰਟੀ ਦੀ ਹਾਈ ਕਮਾਂਡ ਜਿਹੜੀ ਹੈ ਹਾਈ ਕਮਾਂਡ ਨੂੰ ਦੇ ਦਿੱਤੀ। ਦੱਸੀਏ ਤੁਹਾਨੂੰ ਕਿ ਜਿਹੜੀ ਹੈ ਹਾਈ ਕਮਾਂਡ ਨੇ ਉਹਦੀ ਕੋਈ ਕਾਰਵਾਈ ਵੀ ਨਹੀਂ ਕੀਤੀ। ਬੇਸ਼ੱਕ ਕੌਂਸਲਰਾਂ ਨੇ ਨਤੀਜੇ ਵਜੋਂ ਅੱਜ ਪਾਰਟੀ ਪੱਧਰ ਤੇ ਮਨਜ਼ੂਰ ਨਹੀਂ ਕੀਤੇ। ਨਤੀਜੇ ਵਜੋਂ ਆਪ ਇਸ ਵਾਰ ਕੌਂਸਲ ਵਿੱਚ ਘੱਟ ਗਿਣਤੀ ਵਿੱਚ ਆ ਰਹੀ ਹੈ। ਇਹ ਪੂਰੀ ਰਾਜਨੀਤਿਕ ਸਾਜ਼ਿਸ਼ ਨਗਰ ਕੌਂਸਲ ਪ੍ਰਧਾਨ ਨੂੰ ਅਸਤੀਫੇ ਹਟਾਉਣ ਲਈ ਰਚੀ ਜਾ ਰਹੀ ਹੈ। ਇਸ ਦੇ ਬਾਵਜੂਦ ਪ੍ਰਧਾਨ ਦੀ ਸੀਟ ਸੁਰੱਖਿਅਤ ਹੈ, ਕਿਉਂਕਿ ਪ੍ਰਧਾਨ ਨੂੰ ਅਹੁਦੇ ਤੋਂ ਹਟਾਉਣ ਲਈ 21 ਕੌਂਸਲਰਾਂ ਦੀ ਏਕਤਾ ਜ਼ਰੂਰੀ ਹੈ। ਜ਼ਿਕਰਯੋਗ ਹੈ ਕਿ ਪੰਜਾਬ ਕੌਂਸਲ ਦੌਰਾਨ ਆਮ ਆਦਮੀ ਪਾਰਟੀ 7 ਸੀਟਾਂ, ਕਾਂਗਰਸ ਨੇ 9, 10 ਆਜ਼ਾਦ ਉਮੀਦਵਾਰ ਤੇ 10 ਭਾਜਪਾ ਦੇ 3 ਸੀਟਾਂ ਨੇ ਜਿੱਤੀਆਂ। ਚੋਣਾਂ ਤੋਂ ਬਾਅਦ ਪੰਜ ਆਜ਼ਾਦ ਕੌਂਸਲਰ ਵਾਰਡ ਨੰਬਰ 5 ਤੋਂ ਜਗਮੀਤ ਸਿੰਘ ਕਾਲਾ, ਗੁਰਦੀਪ ਸਿੰਘ, ਵਾਰਡ ਨੰਬਰ 10 ਤੋਂ ਪ੍ਰਦੀਪ ਕੁਮਾਰ ਪ੍ਰਤੀ ਵਾਰਡ ਨੂੰ 22 ਤੋਂ ਅਵਤਾਰ ਸਿੰਘ ਤਾਰਾ ਤੇ ਵਾਰਡ ਨੰਬਰ 26 ਤੋਂ ਪਰਮਿੰਦਰ ਸਿੰਘ ਪਿੰਕੀ ਆਪ ਵਿੱਚ ਸ਼ਾਮਲ ਹੋ ਗਏ ਸਨ।
ਜਿਸ ਵਿੱਚ ਆਪ ਦੀ ਗਿਣਤੀ 12 ਹੋ ਗਈ ਤੇ ਆਜ਼ਾਦ ਕੌਂਸਲਰਾਂ ਵਿੱਚ ਲੋਕੇਸ਼ ਅਤੇ ਜਸਵਿੰਦਰ ਕੌਰ ਸਮਰਥਕ ਨਾਲ ਵਿਧਾਇਕ ਦੇ ਨਾਲ ਆਮ ਆਦਮੀ ਪਾਰਟੀ ਦੇ 26 ਅਪ੍ਰੈਲ ਨੂੰ ਭੁਪਿੰਦਰ ਸਿੰਘ ਨਾਹਲ ਨੂੰ ਸੰਗਰੂਰ ਨਗਰ ਕੌਂਸਲ ਦਾ ਪ੍ਰਧਾਨ ਐਲਾਨ ਕਰ ਦਿੱਤਾ। ਤੇ ਇਹ ਧਿਆਨਯੋਗ ਹੈ ਕਿ ਨਗਰ ਕੌਂਸਲ ਵਿੱਚ 29 ਕੌਂਸਲਰ ਹਨ। ਇਸ ਲਈ ਸੰਗਰੂਰ ਦੇ ਵਿਧਾਇਕਾਂ ਦੀਆਂ ਵੋਟਾਂ ਕੁੱਲ ਜਿਹੜੀਆਂ ਨੇ 31 ਹਨ। ਇਸ ਲਈ ਪ੍ਰਧਾਨਾਂ ਨੂੰ ਬਦਲਣ ਲਈ ਘੱਟੋ ਘੱਟ ਤਿਹਾਈ ਵੋਟਾਂ ਦੀ ਲੋੜ ਹੁੰਦੀ ਹੈ। ਪ੍ਰਧਾਨ ਨੂੰ ਬਦਲਣ ਲਈ ਸਾਰੇ ਹੀ 21 ਕੌਂਸਲਰਾਂ ਨੂੰ ਇਕਜੁੱਟ ਹੋਣਾ ਪਿਆ ਤੇ ਉਸ ਤੋਂ ਬਾਅਦ ਜਿਹੜੇ ਨੇ ਕੌਂਸਲਰਾਂ ਨੂੰ 8ਵੇਂ ਦੇ ਅਸਤੀਫੇ ਦੇ ਦਿੱਤੇ, ਜਿਸ ਨਾਲ ਆਪ ਕੋਲ ਹੁਣ 4 ਕੌਂਸਲਰ ਰਹਿ ਗਏ ਹਨ। ਇਸ 8 ਕੌਂਸਲਰਾਂ ਦੇ 5 ਆਜ਼ਾਦ ਕੌਂਸਲਰ ਦੇ ਨਾਲ ਆਜ਼ਾਦ ਕੌਂਸਲਰਾਂ ਦੀ ਗਿਣਤੀ 13 ਤੱਕ ਪਹੁੰਚ ਗਈ। ਕਾਂਗਰਸ ਨੇ ਕੌਂਸਲਰ ਤੇ ਭਾਜਪਾ ਕੋਲ 3 ਕੌਂਸਲਰ ਹਨ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ 8 ਕੌਂਸਲਰਾਂ ਨੇ ਜਿੱਥੇ ਹੈ ਆਮ ਆਦਮੀ ਪਾਰਟੀ ਨੂੰ ਅਸਤੀਫਾ ਦੇ ਦਿੱਤਾ ਹੈ ਤੇ ਹੁਣ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਆਮ ਆਦਮੀ ਪਾਰਟੀ ਜਿੱਥੇ ਆਪਣੀ ਹੀ ਪਾਰਟੀ ਨੂੰ ਸਟਰੋਂਗ ਬਣਾਉਣਾ ਚਾਹੁੰਦੀ ਹੈ, ਲੇਕਿਨ ਆਪਣੇ ਹੀ ਵਿਧਾਇਕ, ਆਪਣੇ ਹੀ ਮੰਤਰੀ, ਆਪਣੇ ਹੀ ਨਗਰ ਕੌਂਸਲਰ, ਆਪਣੇ ਹੀ ਗਰਾਊਂਡ ਤੇ ਕੰਮ ਕਰਨ ਵਾਲੇ ਲੋਕ ਵੀ ਆਮ ਆਦਮੀ ਪਾਰਟੀ ਨੂੰ ਹੌਲੀ-ਹੌਲੀ ਛੱਡ ਕੇ ਜਾ ਰਹੇ ਨੇ। ਧੰਨਵਾਦ।